ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਪੰਜ ਵਹਿੜਾਂ ਸੂਈਆਂ ਸਵਾਈਆਂ ਵਾਜਬ ਰੇਟ ਦੇ ਵਿੱਚ ਦਿਖਾਉਣੀਆਂ। ਪੰਜਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਭਾਈ ਦੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਪੰਜੇ ਦੇ ਪੰਜੇ ਨਗ ਵਿਕਰੀ ਵਾਲੇ ਹਾਜ਼ਰ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 88476 70927।
88476।
70927 ਵੀਰੇ।
ਆਪਣਾ ਵਪਾਰ ਦਾ ਕੰਮ ਹੈ ਜੀ।
ਹਾਂ ਵੀਰੇ, ਵਪਾਰ ਦਾ ਕੰਮ ਆ।
ਪਹਿਲਾ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਕਿਹੜਾ ਸੂਆ ਹੋਊ ਸੂਈ ਵੀ ਇਹ?
ਬਾਈ ਮਾਲਕਾਂ ਨੇ ਦੂਜਾ ਕਿਹਾ, ਕੋਈ ਤੀਜਾ ਮੰਨੇ, ਚੌਥਾ ਮੰਨੇ, ਆਪਦੀ ਸਮਝ ਨਾਲ ਮੰਨ ਕੇ ਲੈ ਕੇ ਜਾਵੇ।
ਜੀ, ਥੋੜੀ ਫਿੱਕੀ ਜ਼ਰੂਰ ਆ ਹਨਾ
ਹਾਂ ਵਿੱਕੀ, ਉਹ ਵੀਰੇ ਬੱਚਾ ਥੋੜਾ ਡਬਲ ਦੇਗੀ।
ਜੀ। ਤੇ ਦੁੱਧ ਕਿੰਨਾ ਕਾ ਹੁਣ?
ਬਾਈ 16 ਕਿਲੋ ਹੋਊਗਾ, ਕੋਈ 15 ਮੰਨ ਕੇ ਲੈ ਜਾਵੇ। ਬੋਲੇ ਚੋਂ ਬਾਹਰ ਹੀ ਗਈ ਆ ਜੀ।
7 ਕਿਲੋ ਦੁੱਧ ਟਾਈਮ ਦਾ ਚਵਾ ਕੇ ਦੇ ਦਾਂਗੇ।
ਹਾਂ ਬਾਈ, ਚਵਾ ਕੇ ਦੇ।
ਰੇਟ ਕੀ ਰਹੂ ਵੇਚਣ ਵਾਲਾ?
ਰੇਟ ਵੀਰੇ 55 ਚ ਮਾਣ ਤਾਣ ਕਰਾਂਗੇ।
ਸੋ ਵੀਰੋ ਤੋਰਾ ਵਗੈਰਾ ਦੇਖ ਸਕਦੇ ਹੋ, ਚੰਗਾ ਸਾਫ ਸੁਥਰਾ ਵਧੀਆ ਵਜਨ ਵਜੂਦ ਵਾਲਾ, ਨਾੜਾਂ ਨੂੜਾਂ ਚੰਗੀਆਂ। ਰੇਟ 55,000 ਰੁਪਏ ਜਿਹੜੇ ਵੀਰਾਂ ਨੇ ਦੁੱਧ ਪੀਣਾ।
ਬਾਕੀ ਐ ਨਹੀਂ ਬਾਈ ਕੋਈ ਲੱਤ ਛੱਡ ਵਾਲੀ ਯਾਰ।
ਠੀਕ ਹੈ, ਧਾਰਾਂ ਧੂਰਾਂ ਦੇ ਓਕੇ ਜਮਾ।
ਲੈ ਬਾਈ, ਬਹਿ ਕੇ ਮਾਰੀ ਜਾਂਦੇ ਆਪਾਂ ਜਦੋਂ।
ਸੋ ਧਾਰ ਹੈ ਕਿ ਸਾਰੇ ਥਾਂ 'ਚ ਮਾਰੀ ਦੇ ਜਮਾ ਹਨਾ। ਸੋ ਥਣਾਂ ਦੀ ਬਿਲਕੁਲ ਓਕੇ ਜਮਾ ਹਨਾ।
ਧਾਰ ਦਾ ਗੰਨੇ ਵਰਗੀ ਆ ਵੀਰੇ।
ਤੇ ਦੁੱਧ ਜਮਾ 7.5 ਕਿਲੋ ਟਾਈਮ ਦਾ ਨਿਬੜੂਗਾ ਜਮਾ।
ਬਾਈ ਨਿਬੜੂਗਾ।
ਸੋ ਲੇਵੇ ਤੇ ਨਾੜਾਂ ਵਗੈਰਾ ਚੰਗੀਆਂ, ਰੇਟ 55,000 ਬਹੁਤ ਵੀ ਡਿਮਾਂਡ ਕਹਿੰਦੇ ਯਾਰ ਅਸੀਂ ਥੋੜੇ ਰੁਪਈਏ ਲਾਉਣੇ ਹੈਗੇ। 55,000 ਦੇ ਵਿੱਚ ਸੂਈ ਸਵਾਈ ਵਹਿੜ ਆ, 15 ਕਿਲੋ ਵੀਰ ਦਾ ਦੁੱਧ ਆ। ਤੇ ਵੀਰੇ ਆਪਣੇ ਕੋਲ ਸੂਈ ਹੈ ਕਿ ਸੂਈ ਸਵਾਈ ਲੈ ਕੇ ਆਏ?
ਬਾਈ ਆਪਾਂ ਸੂਈ ਸਵਾਈ ਲਿਆਂਦੀ ਆ।
ਜੀ।
ਹਾਂ, ਦੁੱਧ ਉਹਨਾਂ ਨੇ ਤਾਂ ਮੰਨ ਕੇ ਚੱਲ ਉਹ ਕਹਿੰਦੇ 20 ਕਿਲੋ ਪਿਆਉਂਦੀ ਆ।
ਜੀ,
ਕੋਈ ਆਪਦੀ ਸਮਝ ਨਾਲ ਜਿਹੜਾ ਆਪਣੇ ਕੋਲੇ ਰੈਡੀ ਆ, ਆਪਾਂ ਉਹ ਦੱਸਾਂਗੇ।
15 ਕਿਲੋ ਤੇ 55 ਚ ਮਾਨਤਾਨ ਕਰ ਦਾਂਗੇ।
ਹਾਂਜੀ ਹਾਂ ਵੀਰੇ, ਮਾਣ ਤਾਣ ਜ਼ਰੂਰ ਕਰਾਂਗੇ।
ਅੱਗੇ 2 ਨੰਬਰ ਤੇ ਨਾੜੂਆ ਬੱਚੇ ਦਾ ਨਾਲ ਆ ਹਨਾ
ਇਹ ਮਗਰ ਵੱਛੀ ਆ ਵੀਰੇ, ਮੂੰਹੋਂ ਚਾਰ ਦੰਦ ਆ। ਇਹਨੂੰ ਅੱਜ ਪੰਜ ਚੌਥਾ ਦਿਨ ਆ ਸੂਈ।
ਜੀ।
ਹਾਂ, ਇਹ ਵੀ ਸੂਈ ਸੇਲ ਲਿਆਂਦੇ ਆਪਾਂ।
ਤੇ ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ 14 ਲੀਟਰ ਹੋਊ ਬਾਈ।
7 ਲੀਟਰ ਟਾਈਮ ਦਾ ਨਿਬੜ ਜੂ।
ਹਾਂ, ਠੰਡੀ ਸੀਲ ਇਹ ਵੀ ਭਾਵੇਂ ਆਈ ਚੱਲ।
ਧਾਰਾਂ ਧੂਰਾਂ ਦੇ ਇੱਕ ਨੰਬਰ ਆ।
ਮੈਂ ਕਹਿੰਦਾ ਜਮਾ ਕੋਈ ਘਾਟ ਨਹੀਂ।
ਇਹਦਾ ਰੇਟ ਕੀ ਰਹੂ ਵੇਚਣ ਵਾਲਾ?
ਇਹ ਵੀ 55 ਚ ਮਾਣ ਤਾਣ ਕਰ ਦਾਂਗੇ ਵੀਰੇ।
ਅੱਛਾ, ਜੇ ਕੋਈ ਫਿਰ ਦੋਨੇ ਚੀਜ਼ ਦੋਨੇ ਜੋੜਾ ਲੈਂਦਾ ਹੋਇਆ ਪਹਿਲੇ ਤੇ ਦੂਜੇ ਨੰਬਰ ਵਾਲੀ, ਲੱਖ ਦੀਆਂ ਹੋ ਜਾਣਗੀਆਂ।
ਫਿਰ ਵੱਧ ਮਾਣ ਤਾਣ ਕਰ, ਫਿਰ ਵੱਧ ਮਾਣ ਤਾਣ ਕਰ ਦਾਂਗੇ। ਨਹੀਂ, ਲੱਖ ਦੀ ਤਾਂ ਨਹੀਂ ਤਾਂ ਕੋਈ ਗੱਲ ਨਹੀਂ, ਮਾਣ ਤਾਣ ਜ਼ਰੂਰ ਕਰਾਂਗੇ, ਵੱਧ ਦੇ ਦਾਂਗੇ ਵੀਰੇ।
ਅੱਛਾ, ਜੋੜਾ ਇੱਕ ਪੰਜ ਦਾ ਦੇ ਦਾਂਗੇ। ਅੱਛਾ, ਜੋੜਾ ਇੱਕ ਪੰਜ ਦਾ ਸੂਇਆ ਸਵਾਇਆ, ਦੁੱਧ 14 14 ਕਹਿੰਦਾ ਭਾਵ ਹਾਜ਼ਰਾ ਜਮਾ।
ਹਾਂ ਹਾਂ ਵੀਰੇ, ਹੈਗਾ।
ਸੋ ਵੀਰੋ ਰੇਟ ਕੱਲੀ ਕੱਲੀ 55,000 ਰੁਪਈਆ। ਤੇ ਬਾਕੀ ਇਹਦਾ ਚਾਰ ਦੰਦ ਵੱਛੀ ਨਵੇਂ ਹਾਣ ਦੇ ਵਿੱਚ ਆ ਗਈ। ਤੇ ਥਣ ਤੁਹਾਨੂੰ ਦੇਖੋ ਜਮਾ ਸੋਹਣੇ ਸਾਫ ਸੁਥਰੇ, ਚਾਰੇ ਨਿਖੜਵੇਂ, ਸੂਈ ਸਵਾਈ ਮਗਰੇ ਦੇ ਵੱਛੀ ਆ ਹਨਾ।
ਹਾਂਜੀ ਵੀਰੇ।
ਤੇ ਚੋਣ ਚਵਾ ਦੀ ਪੂਰੀ ਖਰੀ ਆ ਜਮਾ।
ਹਾਂ ਵੀਰੇ, ਚੋਣ ਚਵਾਈ ਨੂੰ ਤਾਂ ਕੋਈ।
ਅੱਗੇ ਵੀਰੇ ਤੀਜੇ ਨੰਬਰ ਤੇ ਆ ਗਈ ਜਰਸੀ ਵਹਿੜ, ਇਹਦੀ ਕੀ ਜਾਣਕਾਰੀ ਆ?
ਹਾਂ ਵੀਰੇ, ਇਹਨੂੰ ਅੱਜ ਵੀਰੇ ਚੌਥਾ ਦਿਨ ਆ ਸੂਈ ਨੂੰ। ਇਹਦੇ ਮਗਰ ਆ ਕਾਲਾ ਬੱਚਾ।
ਉਹ ਕਾਲਾ ਜਿਹਾ ਬੱਚਾ ਆ ਗਿਆ ਹਨਾ।
ਹਾਂ ਵੀਰੇ, ਇਹ ਕੋਲੇ ਸੂਈ ਆ ਬਈ, ਜਮਾ ਓਕੇ ਆ।
ਇਹ ਆਪਣੇ ਕੋਲੇ ਸੂਈ ਆ, ਜੇਰ ਜਰੋਕਿਆ।
ਠੰਡੀ ਸੀਲ ਇਹ ਵੀ ਭਾਵੇਂ ਆਈ ਬਹਿ ਜਾ।
ਤੇ ਦੁੱਧ ਕਿੰਨਾ ਇਹ ਥੱਲੇ?
ਇਹ ਥੱਲੇ ਵੀ 13 ਕਿਲੋ ਬੋਲਾ ਹੋਊਗਾ।
6 ਕਿਲੋ ਟਾਈਮ ਦਾ ਨਿਬੜ ਜੂ।
ਆਰਾਮਦਾਰੀ ਨਾਲ ਵੀਰੇ, ਜਿਵੇਂ ਮਰਜ਼ੀ ਕੋਈ ਚੋ ਕੇ ਲੈ ਕੇ ਜਾਵੇ।
ਇਹਦਾ ਰੇਟ ਕੀ ਹੈਗਾ?
ਇਹ ਵੀਰੇ 53 ਚੋਂ ਮਾਣ ਤਾਣ ਕਰ ਦਾਂਗੇ।
ਅੱਛਾ, 53,000 ਚੋਂ ਮਾਨਤਾਨ ਇਹਦਾ ਆਪਾਂ ਕਰ ਦਾਂਗੇ।
ਹਾਂਜੀ ਵੀਰੇ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਵਧੀਆ ਮੂੰਹ ਮੱਥੇ ਲੱਗਦੀ। ਜਿਹੜੇ ਵੀ ਕਹਿੰਦੇ ਕਿ ਜਰਸੀ ਲੈਣੀ ਆ, ਸੋ 53,000 ਦੇ ਵਿੱਚ ਮੂਹਰੇ ਬਾਡੀ ਦਰੁੱਤ ਆਉਂਦੀ ਆ। ਮੱਝਾਂ ਦਾ ਹੁਣ ਤੁਸੀਂ ਭੁੱਲ ਜਾਓ ਵੀ 1.5 ਲੱਖ ਵਾਲੀ ਮਿਲ ਜੂ, ਨਰਮ ਮੈਂਹ ਮਿਲਦੀ ਆ। ਸੋ ਜਿਹੜੇ ਵੀਰਾਂ ਨੇ ਦੁੱਧ ਦਾ ਡੰਗ ਲਾਉਣਾ ਵੀਰੇ, ਮਾੜੀ ਨਹੀਂ ਜਮਾ ਹਨਾ।
ਨਾ ਵੀਰੇ, ਜਮਾ ਹੀ ਨਹੀਂ, ਫੈਂਟ ਦੀ ਆਉਂਦੀ ਆਏ ਨਹੀਂ, ਮੱਝਾਂ ਵਾਲਾ ਕੰਮ ਹੀ ਆ।
ਜੀ। ਸੋ ਵੀਰੋ, 53,000 ਦੇ ਵਿੱਚ ਵੀ ਵੀਰ ਮਾਨਤਾਨ ਕਰ ਦੂਗਾ ਤੇ ਸਿਰਫ 53,000 ਦੁੱਧ ਕਹਿਣ ਦਾ ਭਾਵ ਤੁਸੀਂ ਚਾਹੇ 10 ਮੰਨ ਕੇ ਚੱਲਿਓ, 12 ਆਪਦੀ ਸਮਝ ਨਾਲ ਦੇਖਣਾ ਹੈਗਾ, ਠੀਕ ਹੈ ਨਾ ਗੱਲ। ਪਰ ਲੇਵਾ ਸੋਹਣਾ, ਸਾਫ ਸੁਥਰਾ, ਵਧੀਆ ਵਜਨ ਵਜੂਦ ਦੇ ਬੱਚਾ, ਕੋਈ ਇਹਦੇ ਪਾਸਾ ਆਸਾ ਨਹੀਂ। ਦੇਖੋ ਸੋਹਣੀ ਸਾਫ ਸੁਥਰੀ ਜਮਾ, ਮਗਰ ਬੱਚਾ ਤੇ ਸੂਈ ਸਵਾਈ ਤਾਜੀ ਜਮਾ, ਹਨਾ। ਤੇ ਆ ਜਾਓ ਅੱਗੇ 4 ਨੰਬਰ ਤੇ ਬਾਈ ਜੀ।
ਇਹ ਵੀਰੇ ਮਾਲਕਾਂ ਨੇ ਤਾਂ ਪਲੂਣ ਕਿਹਾ, ਆਪਾਂ ਦੂਜੇ ਮੰਨ ਕੇ ਲਈ ਆ।
ਯਾਰ ਚਾਹੇ 10ਵਾਂ ਮੰਨ ਲੈ, ਗੱਲ ਹੀ ਖਤਮ ਹੋਦਾ।
ਬਾਈ ਸੂਆ ਤਾਂ ਜਿਹੜਾ ਆਪਦੀ ਸਮਝ ਨਾ ਮਾਰੇ, ਇਹਦੇ ਮਗਰ ਬੱਚਾ ਆ।
ਤੇ ਦੁੱਧ ਕਿੰਨਾ?
ਦੁੱਧ ਇਹਦੇ ਲਈ 13 ਕਿਲੋ ਹੋਊ ਬਾਈ।
12 ਨਿਬੜ ਜੂ।
ਬਾਈ ਪੂਰਾ ਖੁੱਲਾ ਡੁੱਲਾ, ਜੇ ਮਰਜ਼ੀ ਚੋ ਕੇ ਲੈ ਜੀ।
ਰੇਟ ਇਹਦਾ?
ਇਹ ਵੀਰੇ 45 ਚੋਂ ਮਾਨਤਾਨ ਕਰ।
ਅੱਛਾ, 45,000 ਚੋਂ ਮਾਨਤਾਨ ਆਪਾਂ ਇਹਦਾ ਕਰ ਦਾਂਗੇ।
ਹਾਂ, ਇਹਦੇ ਨਾਲ ਥੋੜੇ ਜਿਹਾ ਮੰਨ ਗਏ ਤਾਰਨ ਲੱਗੇ, ਥੋੜੀ ਅੰਦਰਲੇ ਪਾਸੇ ਉਹ ਡਾਲੇ ਤੋਂ ਪੈਰ ਤਿਲਕ ਗਿਆ ਸੀਗਾ, ਥੋੜੀ ਅੰਦਰ ਮਾਸ ਜਿਹਾ ਲੈ ਗਿਆ ਸੀ, ਤਾਂ ਕਰਕੇ ਉਹ ਕੋਈ ਚੱਕਰ।
ਰਗੜ ਜੀ ਵੱਜੀ ਵੀ ਆ ਜੀ।
ਹਾਂ, ਉਹ ਤੋਰੇ ਤਾਰੇ ਦੀ ਘੋੜੇ ਵਰਗੀ।
ਅੱਛਾ, ਰੇਟ 45,000 ਇਹਦਾ।
ਰੇਟ 45 ਆ।
45 ਦੇ ਵਿੱਚੋਂ ਮਾਨਤਾਨ ਵੀ ਹੋ ਜਾਊਗਾ।
ਮਾਨਤਾਨ ਜ਼ਰੂਰ ਕਰਾਂਗੇ ਵੀਰੇ।
ਜੀ। 45,000 ਦੇ ਵਿੱਚੋਂ 4 ਨੰਬਰ ਵਾਲੇ ਦਾ ਮਾਨਤਾਨ ਵੀ ਹੋ ਜਾਊਗਾ। ਦੁੱਧ ਕਹਿਣ ਦਾ ਭਾਵ 11 12 ਦੇ ਆਸ-ਪਾਸ ਇਹਦੇ ਹੈਗਾ ਜਮਾ, ਹਨਾ।
ਪੂਰਾ ਇਹ ਵੀ ਤਾਜੀ ਸੂਈ ਆ ਵੀਰੇ, ਇਹ 'ਚ ਕਿਹੜਾ ਹੈਗਾ ਵਧਣਾ ਹੀ ਆ, ਜੇ ਗੰਦ ਬੱਲ ਮਾਰੀ ਜਾਂਦੀ ਆ।
ਉਹ ਮੈਲਾ ਮੂਲਾ ਵੀ ਲੱਗਿਆ ਵਾ, ਹਨਾ
ਹਾਂ ਵੀਰੇ, ਆ ਦੇਖ ਲੈ।
ਜੀ। ਤੇ ਅੱਗੇ ਆ ਗਈ ਐਂਡ ਤੇ 5 ਨੰਬਰ।
ਇਹਦਾ ਵੀਰੇ ਬੱਚਾ ਮਰ ਗਿਆ, ਇਹਨੂੰ 5 ਦਿਨ ਹੋ ਗਏ ਸੂਈ ਨੂੰ।
ਜੀ।
ਇਹਦੇ ਥੱਲੇ ਵੀ 13 ਤੋਂ 14 ਕਿਲੋ ਬੋਲਾ ਲਾ ਲੇ, ਦੁੱਧ ਲਾ ਲੇ, ਰੈਡੀ ਆ।
12 ਨਿਬੜ ਜੂ।
ਬਾਈ ਖੁੱਲਾ ਡੁੱਲਾ।
ਸੋ ਮੈਲਾ ਮੂਲਾ ਲੱਗਿਆ ਵਾ ਹੈ ਜਮਾ ਤਾਜੀ, ਹਨਾ।
ਤਾਜੀ ਵੀਡੀਓ ਪਈ ਆ ਆਪਣੇ ਕੋਲੇ ਵੀਰੇ, ਜੇਰ ਜੱਪੇ ਦੀ ਸਾਰੇ ਘਰ ਦੀ ਵੀਡੀਓ ਪਈ ਆ, ਬੱਚਾ ਮਰੇ ਤੱਕ ਦੀ ਵੀਡੀਓ ਪਈ ਆ, ਆਪਾਂ ਦਿਖਾ ਵੀ ਦਿੰਦੇ ਆ।
ਇਹਦਾ ਰੇਟ ਕੀ ਰਹੂਗਾ?
ਇਹ ਵੀ 53 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹ ਵੀ ਆਪਾਂ ਦੇ ਦਾਂਗੇ 53,000 ਚੋਂ ਮਾਨਤਾਨ ਆਪਾਂ ਇਹਦਾ ਵੀ ਕਰ ਦਿਆਂਗੇ, ਹਨਾ। ਸੋ ਵੀਰੋ, ਵਧੀਆ ਵਜਨ ਮੌਜੂਦ ਹੈ। ਰੇਟ ਆਪਾਂ ਕਰਿਆ ਸੀ ਦਾ 53
53। ਵੱਡੀ ਪੰਜਾਬ ਵਾਲੀ ਜਰਸੀ ਆ ਬਾਈ, ਕੋਈ ਹੋਏ ਦੀ ਗੱਲ ਨਹੀਂ ਹੈਗੀ ਲੈ।
ਜੀ। ਸੋ ਬਾਕੀ ਤਾਜੀ ਸੂਈ ਸਵਾਈ, ਕੋਈ ਤੁਹਾਨੂੰ ਮੰਨ ਕੇ ਚਲੋ ਬੱਚਾ ਖੋਲਣ ਵਗੈਰਾ ਦੀ ਲੋੜ ਨਹੀਂ ਪੈਣੀ, ਜਾਣ ਸਾਰ ਇਹਨੇ ਦੁੱਧ ਪਾਉਣ ਲੱਗ ਜਾਣਾ। ਬਾਕੀ ਮੂਹਰੇ ਸਾਂਭ ਲਈ ਅੱਗੇ
ਬਾਕੀ ਕਈ ਸਮਝਦੇ ਹੁੰਦੇ ਵੀ ਬੱਚੇ ਬੁੱਚੇ ਦਾ ਉਹੋ ਜਿਹਾ ਕੋਈ ਚੱਕਰ ਨਹੀਂ ਵੀਰੇ, ਪੂਰੇ ਚਾਟ ਪਾਲਾ ਤੇ ਆਰਾਮਦਾਰੀ ਨਾਲ ਮਿਲਦੀ ਹੈ।
ਜੀ। ਸੋ ਵੀਰੋ, 5 ਦੇ 5 ਨਗ ਵਿਕਰੀ ਵਾਲੇ ਹਾਜ਼ਰ ਆ।
ਹਾਂ
ਪਿੰਡ ਆ ਗਿਆ ਆਪਣਾ ਰਸੂਲਪੁਰ, ਹਨਾ, ਮੱਲਾ।
ਹਾਂ, ਰਸੂਲਪੁਰ ਮੱਲਾ ਵੀਰੇ। ਹਾਂਜੀ,
ਸੋ ਜ਼ਿਲ੍ਹਾ ਪੈ ਗਿਆ ਲੁਧਿਆਣਾ, ਜਗਰਾਉਂ ਏਰੀਆ ਆ ਗਿਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਨਾਲ ਖਰੀਦਦਾਰੀ ਕਰ ਸਕਦੇ ਹੋ। ਮੋਬਾਈਲ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਜੀ।
ਮੋਬਾਈਲ ਨੰਬਰ 88476 70927 ਵੀਰੇ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।